ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਜੇਕਰ ਤੁਹਾਡੇ ਕੋਲ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਸਾਡੇ ਕੰਮ ਆਉਣ ਵਾਲੀ ਆ। ਸੰਗਤ ਜੀ,
ਕੁਦਰਤ ਦਾ ਇੱਕ ਪੱਕਾ ਨਿਯਮ ਆ ਕਿ ਕੁਦਰਤ ਸਾਨੂੰ ਉਹੀ ਚੀਜ਼ ਦਿੰਦੀ ਆ ਜੋ ਚੀਜ਼ ਲੈਣ ਦੇ ਅਸੀਂ ਹੱਕਦਾਰ ਆ, ਜਿੰਨੀ ਕੁ ਅਸੀਂ ਸੰਭਾਲ ਸਕਦੇ ਆ। ਉਹ ਭਾਵੇਂ ਪੈਸਾ ਏ, ਭਾਵੇਂ ਮਾਣ ਸਨਮਾਨ ਆ ਤੇ ਭਾਵੇਂ ਕੋਈ ਹੋਰ ਚੀਜ਼, ਉਹ ਸਾਨੂੰ ਓਨੀ ਹੀ ਮਿਲਣੀ ਆ ਜਿੰਨੀ ਅਸੀਂ ਉਹ ਚੀਜ਼ ਦੇ ਲੈਣ ਦੇ ਹੱਕਦਾਰ ਆ ਜਾਂ ਉਸ ਚੀਜ਼ ਨੂੰ ਸੰਭਾਲਣ ਦੇ ਯੋਗ ਆ। ਤਾਂ ਜੇਕਰ ਅੱਜ ਸਾਡੇ ਕੋਲ ਕੁਝ ਚੀਜ਼ਾਂ ਘੱਟ ਨੇ, ਉਹ ਭਾਵੇਂ ਪੈਸਾ ਏ, ਭਾਵੇਂ ਸਾਡੇ ਮਨ ਦੇ ਵਿੱਚ ਇਹ ਆ ਵੀ ਸਾਡੀ ਕੋਈ ਕਦਰ ਨਹੀਂ ਕਰਦਾ, ਜਾਂ ਹੋਰ ਵੀ ਕੋਈ ਚੀਜ਼ ਹੋ ਸਕਦੀ ਹੈ ਜਿਹਨੂੰ ਅਸੀਂ ਪ੍ਰਾਪਤ ਕਰਨਾ ਚਾਹੁੰਦੇ ਆ ਪਰ ਸਾਡੇ ਕੋਲ ਅਜੇ ਤੱਕ ਉਹ ਚੀਜ਼ ਨਹੀਂ ਆਈ ਜਾਂ ਸਾਡੇ ਕੋਲ ਘੱਟ ਆ, ਤਾਂ ਫਿਰ ਆਪਾਂ ਆਪਣੀ ਕਾਬਲੀਅਤ ਵਧਾਉਣੀ ਆ। ਕਿਉਂਕਿ ਇੱਥੇ ਮਹਾਂਪੁਰਖ ਜੀ ਬੜੀ ਸੋਹਣੀ ਉਦਾਹਰਣ ਦੇ ਕੇ ਸਮਝਾਉਂਦੇ ਨੇ ਵੀ ਮੰਗਤੇ ਨੂੰ ਵੀ ਖੈਰ ਉਹਦਾ ਭਾਂਡਾ ਦੇਖ ਕੇ ਹੀ ਪਾਈ ਜਾਂਦੀ ਆ। ਕਈ ਵਾਰ ਮਾਲਕ ਵੱਧ ਦੇਣਾ ਚਾਹੁੰਦਾ ਏ, ਪਰ ਜੇਕਰ ਅੱਗੋਂ ਭਾਂਡੇ ਨੂੰ ਮੂਧਾ ਮਾਰ ਕੇ ਬੈਠਾ ਤਾਂ ਫਿਰ ਉਹਦੇ ਵਿੱਚ ਖੈਰ ਕਿੰਜ ਪਵੇਗੀ। ਇਹ ਗੱਲਾਂ ਸਮਝਣ ਵਾਲੀਆਂ ਨੇ। ਉਸੇ ਤਰ੍ਹਾਂ ਉਹ ਪਰਮਪਿਤਾ ਪਰਮਾਤਮਾ, ਇਹ ਕੁਦਰਤ ਸਾਨੂੰ ਬਹੁਤ ਕੁਝ ਦੇਣਾ ਚਾਹੁੰਦੀ ਆ, ਪਰ ਅਸੀਂ ਆਪਣਾ ਭਾਂਡਾ ਹੀ ਓਨਾ ਕੁ ਰੱਖਿਆ ਏ, ਜਾਂ ਕਈ ਵਾਰ ਭਾਂਡੇ ਨੂੰ ਸਿੱਧਾ ਹੀ ਨਹੀਂ ਕਰਦੇ, ਬਸ ਗਿਲੇ ਸ਼ਿਕਵੇ ਸ਼ਿਕਾਇਤਾਂ ਜੋਗੇ ਰਹਿ ਜਾਂਦੇ ਆ। ਸਭ ਤੋਂ ਪਹਿਲਾਂ ਇੱਕ ਨਿੱਕੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਦੇ ਆ। ਇਹ ਕਹਾਣੀ ਸੁਣਨ ਤੋਂ ਬਾਅਦ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਕਿ ਅਸੀਂ ਕਿੰਜ ਆਪਣੀ ਜ਼ਿੰਦਗੀ ਦੇ ਵਿੱਚ ਸਭ ਕੁਝ ਪ੍ਰਾਪਤ ਕਰ ਸਕਦੇ ਹਾਂ। ਜੇਕਰ ਅਜੇ ਤੱਕ ਸਾਡੇ ਕੋਲ ਕੁਝ ਚੀਜ਼ਾਂ ਨਹੀਂ ਆਈਆਂ ਤਾਂ ਉਹਨਾਂ ਦੇ ਨਾ ਆਉਣ ਦਾ ਕੀ ਕਾਰਨ ਆ। ਐਦਾਂ ਹੀ ਕਹਿੰਦੇ ਇੱਕ ਵਾਰ ਦੀ ਗੱਲ ਆ ਕਿ ਇੱਕ ਬਹੁਤ ਅਮੀਰ ਇਨਸਾਨ, ਇੱਕ ਸਫਲ ਇਨਸਾਨ ਇੱਕ ਸ਼ਹਿਰ ਦੇ ਵਿੱਚ ਆਇਆ। ਉੱਥੇ ਉਹਦੀ ਇੱਕ ਸਪੈਸ਼ਲ ਸਭਾ ਬੁਲਾਈ ਗਈ ਸੀ, 5 ਦਿਨ ਦੀ ਸਭਾ ਸੀ, ਤਾਂ ਜੋ ਉਹ ਆਪਣੇ ਬਾਰੇ ਦੱਸ ਸਕੇ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਇੰਨਾ ਕਾਮਯਾਬ ਕਿੰਜ ਹੋਇਆ, ਇੰਨਾ ਅਮੀਰ ਕਿਸ ਤਰ੍ਹਾਂ ਹੋਇਆ, ਆਪਣੇ ਗੁਣ, ਆਪਣੀ ਕਾਬਲੀਅਤ ਬਾਰੇ ਦੱਸ ਸਕੇ, ਨੌਜਵਾਨਾਂ ਨੂੰ ਕੁਝ ਸਮਝਾ ਸਕੇ। ਕਹਿੰਦੇ 5 ਦਿਨ ਦੀ ਸਭਾ ਰੱਖੀ ਗਈ। ਪਹਿਲੇ ਦਿਨ ਉਸ ਮਨੁੱਖ ਨੂੰ ਬਹੁਤ ਜ਼ਿਆਦਾ ਲੋਕ, ਬਹੁਤ ਨੌਜਵਾਨ ਸੁਣਨ ਦੇ ਲਈ ਆਏ। ਨੌਜਵਾਨ ਉਸ ਸਫਲ ਇਨਸਾਨ ਦਾ ਇੰਤਜ਼ਾਰ ਕਰ ਰਹੇ ਸੀ। ਤਾਂ ਕਹਿੰਦੇ ਉਹ ਸਫਲ ਇਨਸਾਨ ਬਹੁਤ ਦੇਰ ਦੇ ਇੰਤਜ਼ਾਰ ਤੋਂ ਬਾਅਦ ਆਇਆ। ਆ ਕੇ ਉਹਨੇ ਕਿਸੇ ਨੂੰ ਬੁਲਾਇਆ ਨਹੀਂ, ਅਜੀਬ ਜਿਹੇ ਤਰੀਕੇ ਦੇ ਨਾਲ ਸਭ ਨੂੰ ਦੇਖਿਆ ਅਤੇ ਉਸ ਸਭਾ ਦੇ ਵਿੱਚੋਂ ਵਾਪਸ ਮੁੜ ਗਿਆ। ਕਹਿੰਦੇ ਸਭ ਨੂੰ ਦੇਖ ਕੇ ਬੜੀ ਹੈਰਾਨੀ ਹੋਈ ਕਿ ਕਿੰਨਾ ਇਹਦੇ ਬਾਰੇ ਸੁਣਿਆ ਸੀ, ਪਰ ਇਹ ਤਾਂ ਇੱਕ ਘਮੰਡੀ ਜਿਹਾ ਇਨਸਾਨ ਲੱਗਦਾ ਏ, ਇਹਨੇ ਕਿਸੇ ਨੂੰ ਬੁਲਾਇਆ ਤੱਕ ਨਹੀਂ, ਮੂੰਹ ਦੇ ਵਿੱਚੋਂ ਕੋਈ ਇੱਕ ਲਫ਼ਜ਼ ਨਹੀਂ ਕੱਢਿਆ ਅਤੇ ਅਸੀਂ ਕਿੱਦਾਂ ਕਮਲਿਆਂ ਵਾਂਗ ਇਹਨੂੰ ਦੇਖਣ ਦੇ ਲਈ, ਇਹਨੂੰ ਸੁਣਨ ਦੇ ਲਈ ਆ ਗਏ। ਕਹਿੰਦੇ ਇੱਕ ਦਿਨ ਬੀਤ ਗਿਆ, ਹੁਣ ਅਗਲਾ ਦਿਨ ਸੀ। ਅਗਲੇ ਦਿਨ ਫਿਰ ਕੁਝ ਲੋਕ ਆਏ, ਪਰ ਪਹਿਲੇ ਦਿਨ ਦੇ ਨਾਲੋਂ ਗਿਣਤੀ ਘਟ ਚੁੱਕੀ ਸੀ। ਅੱਜ ਵੀ ਕਹਿੰਦੇ ਉਸ ਅਮੀਰ ਬੰਦੇ ਨੇ ਉਸੇ ਤਰ੍ਹਾਂ ਕੀਤਾ, ਸਭਾ ਦੇ ਵਿੱਚ ਆਇਆ ਪਰ ਕਿਸੇ ਨੂੰ ਬੁਲਾਇਆ ਨਹੀਂ, ਆ ਕੇ ਮੁੜ ਗਿਆ। ਕਹਿੰਦੇ ਅੱਜ ਵੀ ਸਭਾ ਦੇ ਵਿੱਚ ਬੈਠੇ ਨੌਜਵਾਨਾਂ ਦੇ ਵਿੱਚ ਕੁਝ ਹਲਚਲ ਹੋਈ। ਅੱਜ ਦਾ ਦਿਨ ਵੀ ਬੀਤ ਗਿਆ। ਤੀਸਰੇ ਦਿਨ ਫਿਰ ਉਹ ਸਭਾ ਦੇ ਵਿੱਚ ਕੁਝ ਨੌਜਵਾਨ ਪਹੁੰਚੇ, ਪਰ ਅੱਜ ਤੀਸਰੇ ਦਿਨ ਗਿਣਤੀ ਬਹੁਤ ਜ਼ਿਆਦਾ ਘਟ ਚੁੱਕੀ ਸੀ। ਕੁਝ ਕੁ ਨੌਜਵਾਨ ਸਨ ਅਤੇ ਇਹੀ ਆਸ ਸੀ ਕਿ ਅੱਜ ਤੀਸਰਾ ਦਿਨ ਆ, ਅੱਜ ਤਾਂ ਉਹ ਸਫਲ ਇਨਸਾਨ ਕੁਝ ਨਾ ਕੁਝ ਜ਼ਰੂਰ ਦੱਸੇਗਾ। ਕਹਿੰਦੇ ਪਰ ਉਹ ਇਨਸਾਨ ਅੱਜ ਵੀ ਆਇਆ, ਅੱਜ ਵੀ ਉਸੇ ਤਰ੍ਹਾਂ ਆ ਕੇ ਇਹਨਾਂ ਸਭ ਵੱਲ ਅਜੀਬ ਜਿਹੀ ਤਰ੍ਹਾਂ ਵੇਖਿਆ ਅਤੇ ਉੱਥੋਂ ਮੁੜ ਗਿਆ। ਕਹਿੰਦੇ ਅੱਜ ਤਾਂ ਕਈ ਲੋਕਾਂ ਨੇ ਮੂੰਹ ਦੇ ਵਿੱਚ ਬੁੜਬੁੜ ਕਰਨੀ ਸ਼ੁਰੂ ਕਰ ਦਿੱਤੀ, ਉਹਦੇ ਬਾਰੇ ਬੁਰਾ ਭਲਾ ਕਹਿਣਾ ਸ਼ੁਰੂ ਕਰ ਦਿੱਤਾ ਅਤੇ ਉੱਥੋਂ ਚਲੇ ਗਏ। ਕਹਿੰਦੇ ਹੁਣ ਚੌਥਾ ਦਿਨ ਹੋਇਆ। ਚੌਥੇ ਦਿਨ ਦੀ ਸਭਾ ਦੇ ਵਿੱਚ ਫਿਰ ਤੋਂ ਨੌਜਵਾਨ ਆਏ, ਪਰ ਨੌਜਵਾਨਾਂ ਦੀ ਗਿਣਤੀ ਬਿਲਕੁਲ ਘਟ ਚੁੱਕੀ ਸੀ। ਕਿੱਥੇ ਪਹਿਲੇ ਦਿਨ ਹਜ਼ਾਰਾਂ ਲੋਕ ਉਸ ਬੰਦੇ ਨੂੰ ਸੁਣਨ ਆਏ ਸੀ, ਪਰ ਚੌਥੇ ਦਿਨ ਦੇ ਵਿੱਚ ਆ ਕੇ ਗਿਣਤੀ ਮਸਾਂ ਕੁ 20-30 ਦੀ ਰਹਿ ਗਈ। ਪਰ ਕਹਿੰਦੇ ਅੱਜ ਵੀ ਉਹ ਸਫਲ ਇਨਸਾਨ ਆਇਆ, ਉਹਨੇ ਉਸੇ ਤਰ੍ਹਾਂ ਕੀਤਾ, ਕੁਝ ਵੀ ਨਹੀਂ ਬੋਲਿਆ, ਗੇੜਾ ਮਾਰ ਕੇ ਉੱਥੋਂ ਚਲਿਆ ਗਿਆ। ਅੱਜ ਤਾਂ ਕਹਿੰਦੇ ਕਈਆਂ ਨੇ ਉੱਚੀ ਉੱਚੀ ਬੋਲਣਾ ਸ਼ੁਰੂ ਕਰ ਦਿੱਤਾ ਵੀ ਤੂੰ ਸਾਨੂੰ ਮੂਰਖ ਸਮਝਿਆ ਏ, ਤੂੰ ਆਪਣੇ ਆਪ ਨੂੰ ਸਮਝਦਾ ਕੀ ਆ, ਕਿੰਨਾ ਘਮੰਡੀ ਆ। ਬਹੁਤ ਬੋਲੇ, ਪਰ ਉਹਨੂੰ ਕੋਈ ਫਰਕ ਨਹੀਂ ਪਿਆ, ਉਹ ਤਾਂ ਗੇੜਾ ਮਾਰ ਕੇ ਉੱਥੋਂ ਚਲਿਆ ਗਿਆ ਸੀ। ਕਹਿੰਦੇ ਅੱਜ ਦਾ ਚੌਥਾ ਦਿਨ ਵੀ ਬੀਤ ਗਿਆ। ਹੁਣ ਆਇਆ ਪੰਜਵਾਂ ਦਿਨ, ਇਹ ਸਭਾ ਦਾ ਆਖਰੀ ਦਿਨ ਸੀ। ਅੱਜ ਵੀ ਨੌਜਵਾਨ ਉਸ ਸਫਲ ਇਨਸਾਨ ਨੂੰ ਸੁਣਨ ਆਏ, ਪਰ ਅੱਜ ਨੌਜਵਾਨਾਂ ਦੀ ਗਿਣਤੀ ਸਿਰਫ 10 ਰਹਿ ਗਈ। ਪਹਿਲੇ ਦਿਨ ਹਜ਼ਾਰਾਂ ਨੌਜਵਾਨ ਉਸ ਸਫਲ ਇਨਸਾਨ ਨੂੰ ਦੇਖਣਾ ਚਾਹੁੰਦੇ ਸੀ, ਉਹਨਾਂ ਨੂੰ ਸੁਣਨਾ ਚਾਹੁੰਦੇ ਸੀ, ਪਰ ਅੱਜ ਉਹ ਗਿਣਤੀ ਘਟਦਿਆਂ ਘਟਦਿਆਂ 10 ਰਹਿ ਗਈ। ਅਤੇ ਅੱਜ ਜਦੋਂ ਉਹ ਸਫਲ ਇਨਸਾਨ, ਅਮੀਰ ਬੰਦਾ ਉਸ ਸਭਾ ਦੇ ਵਿੱਚ ਆਇਆ, ਆ ਕੇ ਦੇਖਿਆ ਕਿ 10 ਨੌਜਵਾਨ ਬੈਠੇ ਨੇ। ਉਹ ਇਕੱਲੇ ਇਕੱਲੇ ਨੌਜਵਾਨ ਦੇ ਕੋਲ ਗਿਆ, ਉਹਨਾਂ ਨੂੰ ਬੜੇ ਪਿਆਰ ਦੇ ਨਾਲ ਮਿਲਿਆ, ਉਹਨਾਂ ਦੇ ਨਾਲ ਗੱਲਬਾਤ ਕੀਤੀ, ਆਪਣੇ ਬਾਰੇ ਦੱਸਿਆ, ਉਹਨਾਂ ਬਾਰੇ ਪੁੱਛਿਆ। ਉਹਨਾਂ 10 ਨੌਜਵਾਨਾਂ ਦੇ ਨਾਲ ਆਪਣਾ ਗਿਆਨ, ਆਪਣੇ ਗੁਣ ਸ਼ੇਅਰ ਕੀਤੇ ਅਤੇ ਉਹਨਾਂ ਨੂੰ ਕਿਹਾ ਕਿ ਮੈਂ ਤੁਹਾਨੂੰ ਆਪਣੀ ਕੰਪਨੀ ਦੇ ਵਿੱਚ ਨੌਕਰੀ ਦੇਣਾ ਚਾਹੁੰਦਾ ਹਾਂ, ਕੀ ਤੁਸੀਂ ਮੇਰੇ ਨਾਲ ਕੰਮ ਕਰਨਾ ਪਸੰਦ ਕਰੋਗੇ? ਤਾਂ ਕਹਿੰਦੇ ਉਹ ਨੌਜਵਾਨਾਂ ਨੇ ਝੱਟ ਹਾਂ ਕਰ ਦਿੱਤੀ, ਕਿਉਂਕਿ ਉਸ ਇਨਸਾਨ ਦੇ ਲਈ ਕੰਮ ਕਰਨਾ ਬੜੇ ਮਾਣ ਵਾਲੀ ਗੱਲ ਸੀ। ਕਹਿੰਦੇ ਜਦ ਇਸ ਬਾਰੇ ਉਸ ਸਫਲ ਇਨਸਾਨ ਨੂੰ, ਅਮੀਰ ਬੰਦੇ ਨੂੰ ਪੁੱਛਿਆ ਗਿਆ ਵੀ ਇਹ ਕਿਸ ਤਰੀਕੇ ਦੀ ਚੋਣ ਆ, ਵੀ ਤੁਸੀਂ ਪਹਿਲੇ ਦਿਨ ਆ ਕੇ ਕੁਝ ਬੋਲੇ ਨਹੀਂ, ਦੂਜੇ ਦਿਨ, ਤੀਜੇ ਦਿਨ, 4 ਦਿਨਾਂ ਤੱਕ ਇੰਜ ਕਿਉਂ ਕੀਤਾ ਅਤੇ ਪੰਜਵੇਂ ਦਿਨ ਤੁਸੀਂ ਬੜਾ ਸੋਹਣਾ ਇਹਨਾਂ ਨੌਜਵਾਨਾਂ ਨੂੰ ਮਿਲੇ ਹੋ, ਇਹਨਾਂ ਦੇ ਨਾਲ ਗਿਆਨ ਦੀਆਂ ਗੱਲਾਂ ਕੀਤੀਆਂ ਏ ਅਤੇ ਕਹਿ ਰਹੇ ਹੋ ਕਿ ਮੈਂ ਇਹਨਾਂ ਨੂੰ ਆਪਣੀ ਕੰਪਨੀ ਦੇ ਲਈ ਚੁਣ ਲਿਆ। ਤਾਂ ਕਹਿੰਦੇ ਉਸ ਅਮੀਰ ਬੰਦੇ ਨੇ, ਸਫਲ ਇਨਸਾਨ ਨੇ ਕਿਹਾ, ਇਹ ਸਭ ਕੁਝ ਮੈਂ ਇਸ ਕਰਕੇ ਕੀਤਾ ਕਿਉਂਕਿ ਮੈਨੂੰ ਆਪਣੇ ਲਈ ਯੋਗ ਗੁਣਵਾਨ ਬੰਦੇ ਚਾਹੀਦੇ ਸੀ। ਮੈਨੂੰ ਪਤਾ ਸੀ ਕਿ ਪਹਿਲੇ ਦਿਨ ਜਿਹੜੇ ਨੌਜਵਾਨ ਆਏ ਨੇ, ਉਹਨਾਂ ਦੇ ਵਿੱਚੋਂ ਕੁਝ ਨੌਜਵਾਨ ਤਾਂ ਸਿਰਫ ਮੈਨੂੰ ਦੇਖਣ ਆਏ ਸੀ, ਕੁਝ ਮੈਨੂੰ ਪਰਖਣ ਆਏ ਸੀ, ਪਰ ਇਹ ਜਿਹੜੇ ਆਖਰ ਤੱਕ ਟਿਕੇ ਰਹੇ ਆ ਨਾ, ਇਹਨਾਂ ਦੇ ਅੰਦਰ ਕੁਝ ਖਾਸ ਗੱਲ ਆ, ਇਹਨਾਂ ਦੇ ਵਿੱਚ ਸਿੱਖਣ ਦੀ ਚਾਹ ਹੈ ਅਤੇ ਮੈਨੂੰ ਆਪਣੇ ਲਈ ਇਸੇ ਤਰ੍ਹਾਂ ਦੇ ਹੀ ਨੌਜਵਾਨ ਚਾਹੀਦੇ ਸਨ। ਕਹਿੰਦੇ ਇੱਥੇ ਉਹ ਸਫਲ ਇਨਸਾਨ ਨੇ ਕਿਹਾ ਕਿ ਇਹ ਮਾਇਨੇ ਨਹੀਂ ਰੱਖਦਾ ਕਿ ਮੈਂ ਇਹਨਾਂ ਨੂੰ ਕੀ ਦੇ ਸਕਦਾ ਹਾਂ, ਇਹ ਮਾਇਨੇ ਰੱਖਦਾ ਹੈ ਕਿ ਇਹ ਕੀ ਲੈ ਸਕਦੇ ਆ, ਇਹ ਕਿੰਨਾ ਲੈਣ ਦੇ ਹੱਕਦਾਰ ਆ। ਤੇ ਕਹਿੰਦੇ ਉਹ 10 ਦੇ 10 ਨੌਜਵਾਨਾਂ ਨੂੰ ਉਹ ਸਫਲ ਇਨਸਾਨ ਆਪਣੇ ਨਾਲ ਲੈ ਗਿਆ, ਉਹਨਾਂ ਨੂੰ ਆਪਣਾ ਗਿਆਨ, ਆਪਣੀ ਸਿੱਖਿਆ ਦਿੱਤੀ, ਆਪਣੇ ਗੁਣ ਦਿੱਤੇ ਅਤੇ ਆਪਣੇ ਕਾਰੋਬਾਰ ਨੂੰ ਹੋਰ ਚਾਰ ਚੁਫੇਰੇ ਫੈਲਾ ਲਿਆ। ਤਾਂ ਇਸ ਕਹਾਣੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਆ? ਇਸ ਕਹਾਣੀ ਦੀ ਸਿੱਖਿਆ ਇਹੀ ਦੱਸਦੀ ਆ ਕਿ ਉਹੀ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕਦਾ ਏ ਜਿਹਦੇ ਅੰਦਰ ਸਬਰ ਆ, ਜਿਹਦੇ ਅੰਦਰ ਸਿੱਖਣ ਦੀ ਚਾਹ ਹੈ, ਕਿਉਂਕਿ ਸਬਰ ਦਾ ਫਲ ਮਿੱਠਾ ਹੁੰਦਾ ਏ। ਤਾਂ ਫਿਰ ਇਸ ਕਰਕੇ ਜੇਕਰ ਆਪਾਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਪਾਉਣਾ ਚਾਹੁੰਦੇ ਆ, ਪ੍ਰਾਪਤ ਕਰਨਾ ਚਾਹੁੰਦੇ ਆ, ਤਾਂ ਸਭ ਤੋਂ ਪਹਿਲਾਂ ਸਾਡੇ ਅੰਦਰ ਸਬਰ, ਸਹਿਣਸ਼ੀਲਤਾ, ਨਿਮਰਤਾ ਦੇ ਗੁਣ ਹੋਣੇ ਚਾਹੀਦੇ ਆ। ਸਾਡੇ ਅੰਦਰ ਵੀ ਸਿੱਖਣ ਦੀ ਕਲਾ ਹੋਣੀ ਚਾਹੀਦੀ ਆ। ਜਿੰਨਾ ਹੀ ਸਿੱਖਦੇ ਜਾਵਾਂਗੇ, ਓਨਾ ਹੀ ਅੱਗੇ ਵੱਧਦੇ ਜਾਵਾਂਗੇ ਅਤੇ ਸਿੱਖਿਆ ਵੀ ਸਬਰ ਦੇ ਨਾਲ ਜਾਂਦਾ ਹੈ। ਸੋ ਸਬਰ ਸਭ ਤੋਂ ਜ਼ਰੂਰੀ ਚੀਜ਼ ਆ। ਹਰ ਇੱਕ ਕੰਮ ਦੇ ਵਿੱਚ, ਹਰ ਕਿੱਤੇ ਦੇ ਵਿੱਚ ਕਦੇ ਵੀ ਕਾਹਲੇ ਨਹੀਂ ਪੈਣਾ ਚਾਹੀਦਾ। ਪਰ ਇਹ ਸਬਰ, ਸੰਤੋਖ, ਸਹਿਣਸ਼ੀਲਤਾ, ਨਿਮਰਤਾ ਦੇ ਗੁਣ ਸਾਡੇ ਅੰਦਰ ਆਉਣਗੇ ਕਿਵੇਂ? ਇਹ ਆਉਣਗੇ ਅਭਿਆਸ ਦੇ ਨਾਲ, ਇਹ ਆਉਣਗੇ ਸਾਡੇ ਗੁਰੂ ਦੇ ਗਿਆਨ ਦੇ ਨਾਲ। ਜਿੰਨਾ ਹੀ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜੇਗਾ, ਗੁਰੂ ਦੇ ਗਿਆਨ ਨਾਲ ਜੁੜੇਗਾ,
ਓਨਾ ਹੀ ਅਸੀਂ ਗਿਆਨਵਾਨ ਹੋਵਾਂਗੇ। ਤਾਂ ਰੋਜ਼ ਆਪਣੇ ਗੁਰੂ ਦਾ ਗਿਆਨ ਹਾਸਲ ਕਰਨਾ ਹੈ, ਕਿਉਂਕਿ ਸਾਡੀ ਮਿਹਨਤ ਦੇ ਨਾਲ ਨਾਲ ਸਾਡੇ ਗੁਰੂ ਦਾ ਗਿਆਨ ਅਤੇ ਧਿਆਨ ਵੀ ਜ਼ਰੂਰੀ ਆ। ਜਦੋਂ ਸਾਡੀ ਮਿਹਨਤ ਦੇ ਨਾਲ ਗੁਰੂ ਦੀ ਰਹਿਮਤ ਜੁੜ ਜਾਂਦੀ ਆ ਨਾ, ਫਿਰ ਸਾਡੀ ਮਿਹਨਤ ਨੂੰ ਸਾਡੇ ਸੋਚੇ ਤੋਂ ਵੀ ਕਿਤੇ ਜ਼ਿਆਦਾ ਰੰਗ ਭਾਗ ਲੱਗਦੇ ਨੇ। ਤਾਂ ਜੇ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਹੈ, ਆਪਣੀ ਜ਼ਿੰਦਗੀ ਦੇ ਵਿੱਚ ਇੱਕ ਸਫਲ ਇਨਸਾਨ ਬਣਨਾ ਹੈ। ਅਤੇ ਸਫਲ ਇਨਸਾਨ ਦੀ ਪਰਿਭਾਸ਼ਾ ਸਿਰਫ ਇਹ ਨਹੀਂ ਹੁੰਦੀ ਕਿ ਉਹਨੇ ਬਹੁਤ ਸਾਰਾ ਪੈਸਾ ਕਮਾਇਆ ਹੋਵੇ। ਜ਼ਰੂਰੀ ਨਹੀਂ ਹੁੰਦਾ ਕਿ ਪੈਸੇ ਵਾਲੇ ਹੀ ਸਫਲ ਹੋਣ। ਕਈਆਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਐਸਾ ਨਾਮ, ਐਸਾ ਰੁਤਬਾ ਕਮਾਇਆ ਹੈ, ਕਈਆਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਐਸੇ ਰਿਸ਼ਤੇ ਕਮਾਏ ਨੇ ਕਿ ਉਹਨਾਂ ਦੇ ਜਾਣ ਤੋਂ ਬਾਅਦ ਵੀ ਅੱਜ ਦੁਨੀਆ ਉਹਨਾਂ ਨੂੰ ਉਹਨਾਂ ਦੇ ਰਿਸ਼ਤਿਆਂ ਕਰਕੇ, ਉਹਨਾਂ ਦੇ ਸੁਭਾਅ ਕਰਕੇ, ਉਹਨਾਂ ਦੇ ਗਿਆਨ ਕਰਕੇ ਜਾਣਦੀ ਆ। ਪੈਸੇ ਵਾਲੇ ਨੂੰ ਬੰਦਾ ਭੁੱਲ ਜਾਂਦਾ ਏ, ਪਰ ਗਿਆਨੀ ਬੰਦਾ ਹਮੇਸ਼ਾ ਯਾਦ ਕੀਤਾ ਜਾਂਦਾ ਹੈ। ਜਦੋਂ ਵੀ ਗਿਆਨ ਦੀ ਗੱਲ ਹੋਵੇਗੀ, ਉਸ ਗਿਆਨੀ ਦਾ ਚਰਚਾ, ਉਸ ਵਿਦਵਾਨ ਦਾ ਚਰਚਾ ਜ਼ਰੂਰ ਹੋਵੇਗਾ। ਤਾਂ ਸਫਲ ਇਨਸਾਨ ਬਣਨ ਦੇ ਲਈ ਪੈਸਾ ਜ਼ਰੂਰੀ ਨਹੀਂ ਆ, ਗਿਆਨ ਜ਼ਰੂਰੀ ਆ। ਅਤੇ ਜੇ ਉਹ ਗਿਆਨ ਸਾਡੇ ਗੁਰੂ ਦਾ ਹੋਵੇ ਤਾਂ ਫਿਰ ਤਾਂ ਵਾਰੇ ਹੀ ਨਿਆਰੇ। ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।